ਜਿਵੇਂ ਆਪਾਂ ਕਿਸੇ ਪੇਸ਼ੈਂਟ ਨੂੰ ਇੱਕ ਪ੍ਰਿਸਕ੍ਰਿਪਸ਼ਨ ਲਿਖ ਕੇ ਦਿੰਦੇ ਹਾਂ ਇਨਫਰਟੀਲਿਟੀ ਦੀ ਮੈਡੀਸਿਨ ਦੀ, ਪ੍ਰੈਗਨੈਂਸੀ ਹੋਣ ਦੀ ਦਵਾਈ ਦੀ, ਨੈਕਸਟ ਸਵਾਲ ਜਿਹੜਾ ਹਰ ਪੇਸ਼ੈਂਟ ਕੋਲ ਪੁੱਛਦਾ ਹੈ, ਉਹ ਇਹ ਹੁੰਦਾ ਹੈ ਕਿ ਡਾਕਟਰ, ਮੈਂ ਕੀ ਖਾਵਾਂ ਕਿ ਮੈਨੂੰ ਪ੍ਰੈਗਨੈਂਸੀ ਜਲਦੀ ਹੋ ਜਾਏ? ਅੱਜ ਆਪਾਂ ਗੱਲ ਕਰਾਂਗੇ ਉਹਨਾਂ ਸਭ ਚੀਜ਼ਾਂ ਦੀ ਜਿਹੜੀ ਇੱਕ ਲੇਡੀ ਖਾ ਸਕਦੀ ਹੈ, ਜਿਸ ਨਾਲ ਉਹਦੀ ਪ੍ਰੈਗਨੈਂਸੀ ਹੋਣ ਦੇ ਚਾਂਸ ਵੱਧਦੇ ਨੇ। Hi, this is Doctor Ravinder Sandhu from Sandhu Hospital, Nadar IVF, Muktsar. ਹੁਣ ਆਪਾਂ ਪ੍ਰੈਗਨੈਂਸੀ ਲਈ ਜਿਹੜੀ ਡਾਈਟ ਆ, ਉਹਨੂੰ ਦੋ ਚੀਜ਼ਾਂ ਡਿਵਾਈਡ ਕਰਾਂਗੇ। ਪਹਿਲਾਂ ਉਹ ਡਾਈਟ ਜਿਹੜੀ ਤੁਹਾਡੀ ਐਗ ਦੀ ਕੁਆਲਿਟੀ ਵਧਾਉਂਦੀ ਹੈ ਤੇ ਸੈਕਿੰਡ ਉਹ ਡਾਈਟ ਜਿਹੜੀ ਤੁਹਾਡੀ ਜਿਹੜਾ ਬੱਚਾ ਬਣਦਾ ਹੈ, ਭਰੂਣ ਬਣਦਾ ਹੈ, ਉਹਨੂੰ ਇੰਪਲਾਂਟੇਸ਼ਨ ਦੇ ਵਿੱਚ, ਬੱਚੇਦਾਨੀ ਦੇ ਚਿਪਕਣ ਦੇ ਵਿੱਚ ਹੈਲਪ ਕਰਦੀ ਹੈ। ਤੇ ਪਹਿਲਾਂ ਆਪਾਂ ਗੱਲ ਕਰਾਂਗੇ ਐਗ ਕੁਆਲਿਟੀ ਦੀ। ਐਗ ਕੁਆਲਿਟੀ ਨੂੰ ਇਨਕਰੀਜ਼ ਕਰਨ ਲਈ ਆਪਾਂ ਨੂੰ ਯੂਜ਼ ਚਾਹੀਦਾ ਹੁੰਦਾ ਹੈ ਓਮੇਗਾ 3 ਫੈਟੀ ਐਸਿਡ। ਜਿਹੜਾ ਇਹ ਓਮੇਗਾ 3 ਫੈਟੀ ਐਸਿਡ ਹੈ, ਇਹ ਆਪਣਾ ਸਰੀਰ ਨਹੀਂ ਬਣਾ ਸਕਦਾ, ਇਹ ਸਾਨੂੰ ਆਪਣੀ ਡਾਈਟ ਵਿੱਚ ਹੀ ਲੈਣਾ ਪੈਂਦਾ ਹੈ। ਜੋ ਮੇਨ ਓਮੇਗਾ 3 ਫੈਟੀ ਐਸਿਡਸ ਨੇ, ਉਹ ਨੇ EPA ਤੇ DHA। ਜਿਹੜੇ ਕਿ ਨਾਨ ਵੈਜੀਟੇਰੀਅਨਸ ਨੇ, ਜਿਹੜੇ ਐਗ ਖਾਂਦੇ ਨੇ, ਮਾਂਸ ਖਾਂਦੇ ਨੇ, ਉਹਨਾਂ ਲਈ ਜਿਹੜਾ ਓਮੇਗਾ 3 ਫੈਟੀ ਐਸਿਡ ਹੈ, ਉਹ ਲੈਣਾ ਬਹੁਤ ਆਸਾਨ ਹੈ। ਐਗ ਬਹੁਤ ਅੱਛਾ ਸੋਰਸ ਹੁੰਦਾ ਹੈ ਓਮੇਗਾ 3 ਫੈਟੀ ਐਸਿਡ ਦਾ। ਇਸ ਲਈ ਜਿਹੜੇ ਨਾਨ ਵੈਜੀਟੇਰੀਅਨ ਨੇ, ਉਹ ਲੈ ਸਕਦੇ ਨੇ egg, specially egg yolk, egg ਦਾ ਪੀਲਾ ਹਿੱਸਾ, ਸਪੈਸ਼ਲੀ ਦੇਸੀ ਆਂਡਾ। ਉਸ ਤੋਂ ਇਲਾਵਾ ਉਹ ਲੈ ਸਕਦੇ ਨੇ ਫਿਸ਼। ਫਿਸ਼ ਮਹੀਨੇ ਹਫਤੇ ਦੇ ਵਿੱਚ ਦੋ ਵਾਰ ਖਾ ਸਕਦੇ ਨੇ। ਤੇ ਇਸ ਤੋਂ ਬਾਅਦ ਉਹ ਲੈ ਸਕਦੇ ਨੇ ਕਲੇਜੀ, ਲਿਵਰ, ਉਹ ਵੀ ਬਹੁਤ ਅੱਛਾ ਸੋਰਸ ਹੁੰਦਾ ਹੈ ਓਮੇਗਾ 3 ਫੈਟੀ ਐਸਿਡ ਦਾ। ਹੁਣ ਆਪਾਂ ਗੱਲ ਕਰਾਂਗੇ ਵੈਜੀਟੇਰੀਅਨ ਡਾਈਟ ਦੀ। ਉਹਨਾਂ ਲੋਕਾਂ ਦੀ ਜਿਹੜੇ ਕਿ ਐਗ ਨਹੀਂ ਖਾਂਦੇ, ਫਿਸ਼ ਨਹੀਂ ਖਾਂਦੇ, ਚਿਕਨ ਨਹੀਂ ਖਾਂਦੇ, ਉਹ ਕੀ ਖਾਣ? ਜਿਹੜੀ ਵੈਜੀਟੇਰੀਅਨ ਡਾਈਟ ਹੁੰਦੀ ਹੈ, ਇਹਦੇ ਵਿੱਚ ਓਮੇਗਾ 3 ਫੈਟੀ ਐਸਿਡ ਓਨਾ ਨਹੀਂ ਪਾਇਆ ਜਾਂਦਾ ਜਿੰਨਾ ਕਿ ਇੱਕ ਨਾਨ ਵੈਜੀਟੇਰੀਅਨ ਡਾਈਟ ਵਿੱਚ ਪਾਇਆ ਜਾਂਦਾ ਹੈ। ਸਟਿਲ ਬਹੁਤ ਸਾਰੀਆਂ ਇਹ ਵੈਜੀਟੇਰੀਅਨ ਚੀਜ਼ਾਂ ਹੈ ਜਿਹੜੀਆਂ ਆਪਾਂ ਖਾ ਸਕਦੇ ਹਾਂ। ਇਸ ਲਈ ਆਪਾਂ ਸ਼ੁਰੂਆਤ ਕਰਾਂਗੇ। ਸਭ ਤੋਂ ਪਹਿਲਾਂ ਫਰਸਟ ਚੀਜ਼ ਹੈ ਵਾਲਨਟ। ਵਾਲਨਟ ਮਤਲਬ ਅਖਰੋਟ। ਅਖਰੋਟ ਬਹੁਤ ਅੱਛਾ ਸੋਰਸ ਹੁੰਦੇ ਨੇ ਓਮੇਗਾ 3 ਫੈਟੀ ਐਸਿਡ ਦਾ। ਤੁਸੀਂ ਦੋ ਅਖਰੋਟ ਰੋਜ਼ ਦੇ ਖਾ ਸਕਦੇ ਹੋ। ਅਖਰੋਟ ਤੋਂ ਥੋੜੀ ਘੱਟ ਓਮੇਗਾ 3 ਫੈਟੀ ਐਸਿਡ ਪਾਈ ਜਾਂਦੀ ਹੈ ਬਦਾਮਾਂ ਦੇ ਵਿੱਚ ਤੇ ਉਸ ਤੋਂ ਥੋੜੀ ਹੋਰ ਘੱਟ ਪਾਈ ਜਾਂਦੀ ਹੈ ਕਾਜੂਆਂ ਦੇ ਵਿੱਚ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਬੀਜਾਂ ਦੀ, ਸੀਡਸ ਦੀ। ਸੀਡਸ ਦੇ ਵਿੱਚ ਫਲੈਕਸ ਸੀਡਸ, ਅਲਸੀ ਦੇ seeds, chia seeds, pumpkin seeds ਮਤਲਬ ਕੱਦੂ ਦੇ ਸੀਡ, ਸਨਫਲਾਵਰ ਸੀਡਸ, ਸੂਰਜਮੁਖੀ ਦੇ ਸੀਡਸ, ਇਹ ਸਭ ਅੱਛੇ ਸੋਰਸ ਨੇ ਓਮੇਗਾ 3 ਫੈਟੀ ਐਸਿਡ ਦਾ। ਤੁਸੀਂ ਇਹਨਾਂ ਦਾ ਇੱਕ ਸਪੂਨ ਹਰ ਰੋਜ਼ ਲੈ ਸਕਦੇ ਹੋ। ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਓਮੇਗਾ 3 ਫੈਟੀ ਐਸਿਡ ਦੀ ਵੈਜੀਟੇਬਲ ਦੇ ਵਿੱਚ, ਉਹ ਪਾਈ ਜਾਂਦੀ ਹੈ ਬਰੋਕਲੀ ਦੇ ਵਿੱਚ। ਤੁਸੀਂ ਬਰੋਕਲੀ ਦਾ ਸੂਪ ਲੈ ਸਕਦੇ ਹੋ, ਬਰੋਕਲੀ ਦੀ ਸਬਜ਼ੀ ਖਾ ਸਕਦੇ ਹੋ, ਉਹ ਵੀ ਅੱਛਾ ਸੋਰਸ ਹੁੰਦਾ ਹੈ ਓਮੇਗਾ 3 ਫੈਟੀ ਐਸਿਡ ਦਾ। ਇਸ ਤੋਂ ਥੋੜੀ ਘੱਟ ਓਮੇਗਾ 3 ਫੈਟੀ ਐਸਿਡ ਪਾਈ ਜਾਂਦੀ ਹੈ ਮਿਲਕ ਦੇ ਵਿੱਚ। ਹੁਣ ਕਿਹੜਾ ਮਿਲਕ? ਸਕਿਮਡ ਮਿਲਕ ਨਹੀਂ, ਇੱਕ ਪੂਰੇ ਫੈਟ ਵਾਲਾ ਮਿਲਕ ਜਿਸ 'ਚ ਪੂਰਾ ਫੈਟ ਹੁੰਦਾ ਹੈ, ਮਲਾਈ ਨਹੀਂ ਉਤਾਰੀ ਵੀ ਹੁੰਦੀ। ਇਹ ਤੁਸੀਂ ਜ਼ਿਆਦਾ ਕੁਆਂਟੀਟੀ ਨਾ ਲਓ, ਪਰ ਹਾਂ ਥੋੜੀ ਕੁਆਂਟੀਟੀ 'ਚ ਲਓਗੇ ਤਾਂ ਇਹ ਗੁੱਡ ਸੋਰਸ ਹੈ। ਇਸ ਤੋਂ ਬਾਅਦ ਚੀਜ਼। ਚੀਜ਼ ਦੇ ਵਿੱਚ ਵੀ ਬਹੁਤ ਜ਼ਿਆਦਾ ਸੈਚੂਰੇਟਡ ਫੈਟੀ ਐਸਿਡ ਹੁੰਦਾ ਹੈ, ਇਸ ਲਈ ਤੁਸੀਂ ਇੱਕ ਪ੍ਰੋਪਰ ਅਮਾਉਂਟ ਦੇ ਵਿੱਚ ਚੀਜ਼ ਲਓ, ਜ਼ਿਆਦਾ ਚੀਜ਼ ਨਾ ਲਓ, ਉਹ ਵੀ ਅੱਛਾ ਸੋਰਸ ਹੈ ਓਮੇਗਾ 3 ਫੈਟੀ ਐਸਿਡਸ ਦਾ।
ਇਸ ਤੋਂ ਬਾਅਦ ਤੁਸੀਂ ਬਲੂਬੈਰੀਜ਼ ਲੈ ਸਕਦੇ ਹੋ, ਉਹ ਵੀ ਅੱਛਾ ਸੋਰਸ ਹੁੰਦੇ ਨੇ ਓਮੇਗਾ 3 ਫੈਟੀ ਐਸਿਡ ਦਾ। ਇਸ ਤੋਂ ਬਾਅਦ ਹੋਲ ਗ੍ਰੇਨਸ। ਹੋਲ ਗ੍ਰੇਨਸ ਵਿੱਚ ਜਿਵੇਂ ਓਟਸ ਆਉਂਦੇ ਨੇ, ਰਾਗੀ ਆਉਂਦਾ ਹੈ, ਬਾਜਰਾ ਆਉਂਦਾ ਹੈ ਅਤੇ ਚੌਲ ਜਿਨ੍ਹਾਂ ਦੇ ਉੱਪਰ ਛਿਲਕਾ ਨਹੀਂ ਉਤਾਰਿਆ ਜਾਂਦਾ, ਮਤਲਬ ਬਰਾਊਨ ਰਾਈਸ, ਇਹ ਸਭ ਵੀ ਅੱਛੇ ਸੋਰਸ ਨੇ ਓਮੇਗਾ 3 ਫੈਟੀ ਐਸਿਡ ਦੇ। ਇਹ ਤਾਂ ਗੱਲ ਹੋ ਗਈ ਓਮੇਗਾ 3 ਫੈਟੀ ਐਸਿਡ ਰਿਚ ਫੂਡਸ ਬਾਰੇ। ਨੈਕਸਟ ਆਪਾਂ ਨੂੰ ਆਪਣੀ ਐਗ ਕੁਆਲਿਟੀ ਇੰਕਰੀਜ਼ ਕਰਨ ਲਈ ਤੇ ਇੰਪਲਾਂਟੇਸ਼ਨ ਲਈ ਕੀ ਚਾਹੀਦਾ ਹੁੰਦਾ ਹੈ? Vitamin C. Vitamin C ਸਾਡੀ ਹੈਲਥ ਇੰਕਰੀਜ਼ ਕਰਦਾ ਹੈ, ਸਾਡੀ ਜਿਹੜੀ ਯੂਟਰਸ ਦੀ ਲਾਈਨਿੰਗ ਹੈ ਉਹਨੂੰ ਅੱਛਾ ਕਰਦਾ ਹੈ, ਸਾਡੀ ਓਵਰੀਜ਼ ਦੀ ਹੈਲਥ ਨੂੰ ਅੱਛਾ ਕਰਦਾ ਹੈ ਅਤੇ ਸਾਨੂੰ ਪ੍ਰੈਗਨੈਂਸੀ ਹੋਣ ਵਿੱਚ ਹੈਲਪ ਕਰਦਾ ਹੈ। ਹੁਣ ਵਿਟਾਮਿਨ ਸੀ ਦੇ ਸਭ ਤੋਂ ਅੱਛੇ ਸੋਰਸਸ ਕਿਹੜੇ ਨੇ? ਨਿੰਬੂ, ਕਿੰਨੂ, ਮਾਲਟਾ, ਚਕੋਦਰਾ, ਇਹਨਾਂ 'ਚੋਂ ਜੋ ਵੀ ਸੀਜ਼ਨਲ ਹੈ ਆਪਾਂ ਉਹ ਲੈ ਸਕਦੇ ਹਾਂ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਹੋਰ ਆਪਾਂ ਕਿਹੜੇ ਫਰੂਟਸ ਲੈ ਸਕਦੇ ਹਾਂ। ਜੇ ਆਪਾਂ ਫਰੂਟਸ ਵਿੱਚ ਗੱਲ ਕਰੀਏ, ਸਟ੍ਰਾਬੇਰੀ ਬਹੁਤ ਅੱਛਾ ਸੋਰਸ ਹੁੰਦਾ ਹੈ ਵਿਟਾਮਿਨ ਸੀ ਦਾ ਅਤੇ ਬਾਕੀ ਮਲਟੀਵਿਟਾਮਿਨਸ ਦਾ, ਆਪਾਂ ਇਹ ਲੈ ਸਕਦੇ ਹਾਂ। ਇਸ ਤੋਂ ਇਲਾਵਾ ਜਿਹੜਾ ਫਰੂਟ ਕੋਈ ਸੀਜ਼ਨਲ ਹੈ, ਫਰੂਟਸ ਅਤੇ ਵੈਜੀਟੇਬਲਸ ਵਿੱਚ ਆਪਾਂ ਗੱਲ ਕਰਾਂਗੇ ਉਹ ਸਾਰੇ ਚੀਜ਼ਾਂ ਦੀ ਜਿਹੜੀਆਂ ਲਾਲ ਰੰਗ ਦੀਆਂ ਦਿਖਦੀਆਂ ਨੇ ਅਤੇ ਹਰੇ ਰੰਗ ਦੀਆਂ ਦਿਖਦੀਆਂ ਹਨ। ਲਾਲ ਰੰਗ ਦੀ ਚੀਜ਼ਾਂ ਦੇ ਵਿੱਚ ਜਿਵੇਂ ਆਪਾਂ ਅਨਾਰ ਖਾ ਸਕਦੇ ਹਾਂ, ਟਮਾਟਰ ਖਾ ਸਕਦੇ ਹਾਂ, ਗਾਜਰ ਖਾ ਸਕਦੇ ਹਾਂ, ਇਹ ਸਭ ਅੱਛਾ ਸੋਰਸ ਹੁੰਦੇ ਨੇ ਆਪਾਂ ਨੂੰ ਵਿਟਾਮਿਨਸ ਦੇਣ ਦਾ ਅਤੇ ਆਪਾਂ ਨੂੰ ਪ੍ਰੈਗਨੈਂਸੀ ਵਿੱਚ ਹੈਲਪ ਕਰਦੇ। ਹਰੀਆਂ ਸਬਜ਼ੀਆਂ ਜਿਸ 'ਚ ਪਾਲਕ, ਭਿੰਡੀ, ਕੱਦੂ, ਕਰੇਲੇ, ਫਲੀਆਂ, ਇਹਨਾਂ 'ਚੋਂ ਆਪਾਂ ਕੁਛ ਵੀ ਜੋ ਸੀਜ਼ਨਲ ਹੈ ਉਹ ਲੈ ਸਕਦੇ ਹਾਂ। ਉਹ ਬਹੁਤ ਅੱਛਾ ਸੋਰਸ ਹੁੰਦਾ ਨੇ ਵਿਟਾਮਿਨਸ ਦਾ ਅਤੇ ਸਾਨੂੰ ਪ੍ਰੈਗਨੈਂਸੀ ਦੇ ਵਿੱਚ ਬਹੁਤ ਹੈਲਪ ਕਰਦਾ। ਨੈਕਸਟ ਚੀਜ਼ ਨੇ ਦਾਲਾਂ, ਪਲਸਿਸ। ਪਲਸਿਸ ਦੇ ਵਿੱਚ ਆਪਾਂ ਛਿਲਕੇ ਵਾਲੀ ਦਾਲ, ਬਿਨਾਂ ਛਿਲਕੇ ਵਾਲੀ ਦਾਲ, ਹਰੀ ਮੂੰਗੀ, ਧੋਤੀ ਮੂੰਗੀ, ਸਾਰੀਆਂ ਦਾਲਾਂ, ਪਲਸਿਸ, ਛੋਲੇ ਦੀ ਦਾਲ, ਮਾਂਹ ਦੀ ਦਾਲ, ਹਰੀ ਮੂੰਗੀ, ਧੋਤੀ ਮੂੰਗੀ, ਰਾਜਮਾਂਹ, ਇਹ ਸਭ ਅੱਛਾ ਸੋਰਸ ਹੁੰਦੇ ਨੇ ਪ੍ਰੋਟੀਨ ਦਾ ਅਤੇ ਆਪਾਂ ਨੂੰ ਪ੍ਰੈਗਨੈਂਸੀ ਹੋਣ ਦੇ ਵਿੱਚ। ਹੁਣ ਆਪਾਂ ਇੱਕ ਡਾਈਟ ਪਲਾਨ ਦੇਖਾਂਗੇ ਕਿ ਆਪਾਂ ਇਹ ਸਭ ਚੀਜ਼ਾਂ ਵੰਡ ਕੇ ਸਾਰੇ ਦਿਨ 'ਚ ਕਿਸ ਤਰ੍ਹਾਂ ਖਾ ਸਕਦੇ ਹਾਂ। ਤੁਸੀਂ ਉੱਠਦਿਆਂ ਸਵੇਰੇ 4 ਬਦਾਮ ਖਾਓ, 2 ਅਖਰੋਟ ਖਾਓ, ਰਾਤ ਨੂੰ ਭਿਉਂ ਦਿਓ, ਸਵੇਰੇ ਖਾਓ। ਉਸ ਦੇ ਨਾਲ ਚੀਆ ਸੀਡਸ, ਅਲਸੀ ਦੇ ਸੀਡਸ, ਫਲੈਕਸ ਦੇ ਸੀਡ, ਜਿਹੜੇ ਆਪਾਂ ਸੀਡਸ ਖਾਣੇ ਜਿਹੜੇ ਤੁਹਾਨੂੰ ਮੈਂ ਦੱਸੇ ਹੈ, ਉਹਨਾਂ ਦਾ ਇੱਕ ਇੱਕ ਚਮਚਾ ਭਿਉਂ ਅਤੇ ਉਹ ਖਾਓ। ਉਸ ਤੋਂ ਬਾਅਦ ਜਦੋਂ ਆਪਾਂ ਬ੍ਰੇਕਫਾਸਟ ਕਰਨਾ ਹੈ, ਜੇ ਆਪਾਂ ਨਾਨ ਵੈਜੀਟੇਰੀਅਨ ਆ, ਆਪਾਂ ਐਗ ਖਾਂਦੇ ਹਾਂ ਤਾਂ ਐਗ ਸਣੇ ਉਹਦਾ ਜਿਹੜਾ ਯੈਲੋ ਹਿੱਸਾ, ਐਗ ਯੋਕ ਖਾਓ, ਐਗ ਖਾਓ, ਉਹਦੇ ਵਿੱਚ ਸਬਜ਼ੀਆਂ ਪਾ ਕੇ ਆਮਲੇਟ ਬਣਾ ਕੇ ਖਾਓ ਅਤੇ ਆਪਣੀ ਡਾਈਟ ਪੂਰੀ ਕਰੋ। ਜੇ ਤੁਸੀਂ ਵੈਜੀਟੇਰੀਅਨ ਹੋ, ਤੁਸੀਂ ਦੁੱਧ ਪੀਓ ਸਵੇਰੇ, ਉਹਦੇ ਨਾਲ ਓਟਸ ਖਾਓ, ਪਨੀਰ ਖਾਓ, ਪਨੀਰ ਦਾ ਪਰਾਂਠਾ ਖਾਓ, ਪਨੀਰ ਦੀ ਭੁਰਜੀ ਖਾਓ, ਜਿੰਨਾ ਤੁਹਾਡੀ ਡਾਈਟ ਦੇ ਵਿੱਚ ਅੱਛੀ ਸਭ ਆਪਣੇ ਨਿਊਟਰੀਐਂਟਸ ਨੇ ਉਹ ਜਾ ਸਕਣ। ਹੁਣ ਆਪਾਂ ਇਸ ਤੋਂ ਬਾਅਦ ਗੱਲ ਕਰਾਂਗੇ ਲੰਚ ਦੀ। ਲੰਚ ਦੇ ਵਿੱਚ ਤੁਸੀਂ ਦਾਲ ਖਾ ਸਕਦੇ ਹੋ, ਦਾਲ ਦੇ ਵਿੱਚ ਪਾਲਕ ਪਾ ਕੇ ਖਾਓ, ਉਹ ਅੱਛਾ ਸੋਰਸ ਨੇ। ਉਸ ਤੋਂ ਇਲਾਵਾ ਤੁਸੀਂ ਸਬਜ਼ੀਆਂ ਖਾ ਸਕਦੇ ਹੋ, ਜੇ ਤੁਹਾਨੂੰ ਸਬਜ਼ੀਆਂ ਦੱਸੀਆਂ ਉਹਦਾ ਕੋਈ ਸੀਜ਼ਨਲ ਸਬਜ਼ੀ ਖਾਓ। ਇਸ ਤੋਂ ਬਾਅਦ ਈਵਨਿੰਗ ਦੇ ਵਿੱਚ ਤੁਸੀਂ ਕੋਈ ਵੀ ਇੱਕ ਸੀਜ਼ਨਲ ਫਰੂਟ ਖਾਓ। ਇੱਕ ਟਾਈਮ ਦੇ ਖਾਣੇ ਵਿੱਚ ਤੁਸੀਂ ਬਰਾਊਨ ਰਾਈਸ ਖਾ ਸਕਦੇ ਹੋ, ਛਿਲਕੇ ਵਾਲੇ ਰਾਈਸ ਖਾ ਸਕਦੇ ਹੋ। ਜਿਹੜੀ ਰੋਟੀ ਹੈ ਉਹ ਕਣਕ ਦੀ ਨਾ ਖਾਓ, ਬਾਜਰੇ ਦੀ ਜਾਂ ਰਾਗੀ ਦੀ ਖਾਓ, ਜੋ ਬਹੁਤ ਅੱਛਾ ਸੋਰਸ ਨੇ ਹੁੰਦੇ ਵਿਟਾਮਿਨਸ ਦਾ ਅਤੇ ਸਾਨੂੰ ਪ੍ਰੈਗਨੈਂਸੀ ਹੋਣ 'ਚ ਹੈਲਪ। ਬੇਸਿਕਲੀ ਜਿਹੜੀ ਆਪਾਂ ਆਪਣੀ ਡਾਈਟ ਹੈ ਉਹਨੂੰ ਚੇਂਜ ਕਰਨਾ ਹੈ। ਜੋ ਅੱਜ ਕੱਲ੍ਹ ਆਪਾਂ ਪੈਕਡ ਫੂਡ ਖਾ ਰਹੇ ਹਾਂ, ਆਪਾਂ ਪੈਕਡ ਖਾਣਾ ਖਾਣਾ ਬੰਦ ਕਰਨਾ ਹੈ। ਕੋਈ ਪੈਕ ਵਾਲੇ ਫਰੂਟਸ ਨਹੀਂ ਖਾਣੇ, ਕੋਈ ਪੈਕ ਵਾਲੀਆਂ ਚੀਜ਼ਾਂ ਨਹੀਂ ਖਾਣੀਆਂ। ਜਿਵੇਂ ਕਿ ਆਪਣੇ ਵੱਡੇ ਵਡੇਰੇ ਘਰ ਦਾ ਖਾਣਾ ਖਾਂਦੇ ਸੀ, ਘਰੇ ਖਾਣਾ ਬੀਜਦੇ ਸੀ, ਫਰੈਸ਼ ਖਾਣਾ ਖਾਂਦੇ ਸੀ। ਬੇਸਿਕਲੀ ਆਪਾਂ ਉਹ ਫਰੈਸ਼ ਖਾਣਾ ਖਾਣਾ ਹੈ, ਜਿਸ ਨਾਲ ਆਪਾਂ ਨੂੰ ਪ੍ਰੈਗਨੈਂਸੀ ਹੋਣ 'ਚ ਬਹੁਤ ਹੈਲਪ ਹੋਏਗੀ। ਅੱਜ ਲਈ ਇੰਨਾ ਹੀ, ਧੰਨਵਾਦ।